Ready, start. ਹੁਣ ਤੱਕ ਅਸੀਂ ਅੱਖਾਂ ਨਾਲ ਹੀ ਵੇਖਦੇ ਆਏ ਹਾਂ, ਪਰ ਵਿਗਿਆਨ ਦੀ ਉੱਨਤੀ ਨੇ ਜਿੱਥੇ ਮਨੁੱਖ ਦੇ ਕਈ ਅੰਗਾਂ ਨੂੰ ਅੱਗੇ ਨਾਲੋਂ ਕਈ ਗੁਣਾ ਵਧੇਰੇ ਕੰਮ ਕਰਨ ਦਾ ਬਲ ਬਖਸ਼ਿਆ ਹੈ, ਉੱਥੇ ਇਹ ਸ਼ਕਤੀ ਵੀ ਮਨੁੱਖ ਨੂੰ ਪ੍ਰਾਪਤ ਹੋ ਗਈ ਹੈ ਕਿ ਉਹ ਕਿਸੇ ਇੱਕ ਅੰਗ ਦੇ ਭਾਗ ਦਾ ਕੰਮ ਕਿਸੇ ਦੂਸਰੇ ਯੰਤਰ ਕੋਲੋਂ ਲੈ ਲਵੇ। ਡੰਡੀ। ਦੂਰਬੀਨ ਦੀ ਕਾਢ ਨੇ ਸਾਡੀਆਂ ਅੱਖਾਂ ਨੂੰ ਕਈ ਮੀਲਾਂ ਤੱਕ ਵੇਖਣ ਦੀ ਸ਼ਕਤੀ ਪ੍ਰਦਾਨ ਕੀਤੀ ਹੈ ਅਤੇ ਖੁਰਦਬੀਨ ਨੇ ਉਹ ਬਰੀਕ ਚੀਜ਼ਾਂ ਸਾਡੇ ਦ੍ਰਿਸ਼ਟੀਗੋਚਰ ਕਰ ਦਿੱਤੀਆਂ ਹਨ, ਜਿਨ੍ਹਾਂ ਦਾ ਸਾਨੂੰ ਕਦੇ ਸੁਪਨਾ ਵੀ ਨਹੀਂ ਸੀ ਆਇਆ। ਡੰਡੀ। ਰੇਡੀਓ ਨੇ ਸਾਡੇ ਕੰਨਾਂ ਨੂੰ ਸੱਤ ਸਮੁੰਦਰੋਂ ਪਾਰ ਦੀਆਂ ਖ਼ਬਰਾਂ ਸੁਣਨ ਯੋਗ ਕਰ ਦਿੱਤਾ ਹੈ। ਡੰਡੀ। ਹਵਾਈ ਜਹਾਜ਼ਾਂ ਨੇ ਸਾਨੂੰ ਬਿਨਾਂ ਖੰਭਾਂ ਤੋਂ ਆਕਾਸ਼ ਵਿੱਚ ਉਡਾ ਦਿੱਤਾ ਹੈ। ਡੰਡੀ। ਰਡਾਰ ਦੀ ਕਾਢ ਹੋਰ ਉੱਨਤੀ ਕਰਦੇ ਮਨੁੱਖ ਨੂੰ ਇਸ ਯੋਗ ਬਣਾ ਦੇਵੇਗੀ ਕਿ ਉਹ ਅੱਖਾਂ ਤੋਂ ਬਿਨਾਂ ਹੀ ਸਭ ਕੁਝ ਵੇਖ ਸਕੇ। ਡੰਡੀ। ਰਡਾਰ ਕੀ ਹੈ? ਪ੍ਰਸ਼ਨ ਚਿੰਨ੍ਹ। ਇਹ ਇੱਕ ਯੰਤਰ ਹੈ ਜੋ ਦੂਜੇ ਮਹਾਨ ਯੁੱਧ ਦੇ ਦਿਨਾਂ ਵਿੱਚ ਬਣਿਆ ਅਤੇ ਉੱਨਤ ਹੋਇਆ। ਡੰਡੀ। ਸੰਨ ਉੱਨੀ ਪੰਤਾਲੀ ਤੱਕ ਇਸ ਦੀ ਵਰਤੋਂ ਜੰਗੀ ਜਹਾਜ਼ਾਂ, ਜੰਗੀ ਬੰਬਾਰਾਂ ਅਤੇ ਤੋਪਾਂ ਆਦਿ ਦੇ ਸੰਬੰਧ ਵਿੱਚ ਹੀ ਹੁੰਦੀ ਰਹੀ ਹੈ। ਡੰਡੀ। ਰਡਾਰ ਨਾਲ ਦੂਰੋਂ ਆਉਂਦੇ ਹਵਾਈ ਜਹਾਜ਼ਾਂ ਦੀ ਗਿਣਤੀ, ਉਚਾਈ ਅਤੇ ਦੂਰੀ ਦਾ ਅਨੁਮਾਨ ਲਾ ਲਿਆ ਜਾਂਦਾ ਸੀ। ਡੰਡੀ। ਸੈਂਕੜੇ ਮੀਲਾਂ ਦੂਰ ਉੱਡਦੇ ਸ਼ਤਰੂ ਦੇ ਹਵਾਈ ਜਹਾਜ਼ਾਂ ਦਾ ਪਤਾ ਲੱਗ ਜਾਂਦਾ ਸੀ। ਡੰਡੀ। ਇੱਥੇ ਹੀ ਬੱਸ ਨਹੀਂ, ਰਡਾਰ ਦੀ ਸਹਾਇਤਾ ਨਾਲ ਹਵਾਈ ਜਹਾਜ਼ਾਂ ਨੂੰ ਉਹਨਾਂ ਹਮਲਾਵਰਾਂ ਕੋਲ ਪਹੁੰਚਾਇਆ ਜਾ ਸਕਦਾ ਸੀ, ਭਾਵੇਂ ਉਹ ਅੱਖਾਂ ਨਾਲ ਦਿਸਦੇ ਨਹੀਂ ਸਨ ਹੁੰਦੇ। ਡੰਡੀ। ਰਡਾਰ ਦੀ ਸਹਾਇਤਾ ਨਾਲ ਬੰਬ ਲਈ ਨਿਸ਼ਾਨਾ ਇੰਨਾ ਠੀਕ ਲਾਇਆ ਜਾ ਸਕਦਾ ਹੈ, ਜਿੰਨਾ ਸਧਾਰਨ ਮਨੁੱਖੀ ਸ਼ਕਤੀ ਤੋਂ ਬਾਹਰ ਹੈ। ਡੰਡੀ। ਇਸ ਉੱਤੇ ਹਨੇਰੇ, ਬੱਦਲ, ਧੁੰਦ, ਜੰਗਲ ਆਦਿ ਦਾ ਕੋਈ ਪ੍ਰਭਾਵ ਨਹੀਂ ਪੈਂਦਾ ਡੰਡੇ। ਰਾਡਾਰ ਤੋਪਾਂ, ਮਸ਼ੀਨ ਗੰਨਾਂ ਜਾਂ ਬੰਬਾਂ ਨੂੰ ਜਿੱਥੇ ਵੀ ਉਹ ਪਏ ਹੋਣ, ਜਾ ਕੇ ਚਲਾ ਦਿੰਦਾ ਹੈ ਡੰਡੇ।